ਬੈਂਕ ਸਮੇਂ-ਸਮੇਂ ਤੇ ਆਪਣੇ ਨਿਯਮਾਂ ਦੇ ਵਿੱਚ ਬਦਲਾਵ ਕਰਦੇ ਰਹਿੰਦੇ ਨੇ। ਜੇਕਰ ਤੁਹਾਡੇ ਵੀ ਕਿਸੇ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਨੇ ਤਾਂ ਹੁਣੇ ਆਪਣਾ ਖਾਤਾ ਚੈੱਕ ਕਰ ਲਓ, ਕਿਉਂਕਿ ਹੁਣ ਬੈਂਕ ਦੇ ਨਵੇਂ ਨਿਯਮ ਜਿਹੜੇ ਨੇ ਇਸੇ ਮਹੀਨੇ ਤੋਂ ਲਾਗੂ ਹੋਏ ਨੇ। ਤੁਹਾਨੂੰ ਹੋ ਸਕਦਾ ਇਸ ਦੇ ਵਿੱਚ ਵਿੱਤੀ ਨੁਕਸਾਨ। ਤਾਂ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਜੇਕਰ ਤੁਹਾਡਾ ਕਿਸੇ ਬੈਂਕ ਦੇ ਵਿੱਚ ਖਾਤਾ ਹੈ, ਉਸ ਦੇ ਵਿੱਚ ਪੈਸੇ ਜਮ੍ਹਾਂ ਕਰਵਾਏ ਗਏ ਹਨ, ਤਾਂ ਉਸ ਦੇ ਵਿੱਚੋਂ ਕਿੰਨੇ ਪੈਸੇ ਜਿਹੜੇ ਤੁਹਾਡੇ ਕੱਟ ਸਕਦੇ ਨੇ ਜਾਂ ਬੈਂਕ ਕਿੰਨੇ ਪੈਸੇ ਲੈ ਸਕਦਾ ਹੈ, ਉਹ ਵੀ ਤੁਹਾਨੂੰ ਦੱਸੇ ਬਿਨਾਂ। ਤਾਂ ਪੂਰੀ ਜਾਣਕਾਰੀ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਬੈਂਕ ਹੁਣ ਇਸ ਮਹੀਨੇ ਇੱਕ ਨਵਾਂ ਨਿਯਮ ਲੈ ਕੇ ਆਇਆ, ਜੋ ਕਿ ਲਾਗੂ ਹੋ ਚੁੱਕਿਆ ਹੈ, ਉਸ ਦੇ ਵਿੱਚ ਜੋ ਤੁਹਾਡੇ ਬੈਂਕ ਵਿੱਚ ਪੈਸੇ ਜਮ੍ਹਾਂ ਕੀਤੇ ਨੇ ਉਸ ਦੇ ਵਿੱਚ ਕਟੌਤੀ ਕਰ ਸਕਦਾ ਹੈ, ਜਿਸ ਦੇ ਕਾਰਨ ਤੁਹਾਨੂੰ ਵਿੱਤੀ ਨੁਕਸਾਨ ਹੋ ਸਕਦਾ ਹੈ। ATM transaction ਸੀਮਾ ਤੋਂ ਜੋ ਖਾਤੇ ਵਿੱਚੋਂ ਘੱਟੋ ਘੱਟ ਬੈਲੈਂਸ ਕੁਝ ਜਿਹੜਾ ਆ ਹੱਦ ਤੱਕ ਘਟ ਸਕਦਾ। ਤਾਂ ਕੁਝ ਬਦਲਾਵ ਜਿਹੜੇ ਨੇ ਇਸ ਮਹੀਨੇ ਤੋਂ ਲਾਗੂ ਹੋ ਗਏ ਨੇ। ਤਾਂ ਕੁਝ ਬੈਂਕਾਂ ਨੇ ਖਾਤੇ ਦੇ ਵਿੱਚੋਂ ਘੱਟੋ ਘੱਟ ਬੈਲੈਂਸ ਨਿਯਮਾਂ ਦੇ ਵਿੱਚ ਬਦਲਾਵ ਕੀਤਾ। ਜੇਕਰ SBI ਦੀ ਗੱਲ ਕਰੀਏ ਤਾਂ ਖਾਤਾ ਧਾਰਕਾਂ ਨੂੰ ਹੁਣ ਖਾਤੇ ਦੇ ਵਿੱਚ ਘੱਟੋ ਘੱਟ 5000 ਰੁਪਏ ਜਿਹੜੇ ਨੇ ਉਹ ਰੱਖਣੇ ਪੈਣਗੇ। ਤਾਂ ਪਹਿਲਾਂ ਇਹ ਸੀਮਾ 3000 ਰੁਪਏ ਦੀ ਹੁੰਦੀ ਸੀ। ਤਾਂ ਇਸੇ ਤਰ੍ਹਾਂ ਜੇਕਰ ਪੰਜਾਬ ਨੈਸ਼ਨਲ ਬੈਂਕ ਦੀ ਗੱਲ ਕਰੀਏ ਤਾਂ ਇਸ ਦੇ ਖਾਤੇ ਵਿੱਚ ਤੁਹਾਨੂੰ 1000 ਰੁਪਏ ਰੱਖਣੇ ਹੁੰਦੇ ਸਨ, ਤਾਂ ਹੁਣ ਇਹ ਵਧਾ ਕੇ 3500 ਰੁਪਏ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਜਦੋਂ ਤੱਕ ਕੈਨਰਾ ਬੈਂਕ ਵਿੱਚ ਘੱਟੋ ਘੱਟ 1000 ਰੁਪਏ ਦੀ ਰਕਮ ਤੋਂ ਵਧਾ ਕੇ 2500 ਰੁਪਏ ਕਰ ਦਿੱਤੀ ਹੈ ਤੇ ਘੱਟੋ ਘੱਟ ਰਕਮ ਜਾਂ ਘੱਟ ਬਕਾਇਆ ਰੱਖਣ ਵਾਲੇ ਖਾਤਾ ਧਾਰਕਾਂ ਤੋਂ ਜਿਹੜੀ ਹੈ ਜੁਰਮਾਨੇ ਦੀ ਰਕਮ ਵੀ ਵਸੂਲੀ ਜਾਏਗੀ। ਤਾਂ ATM ਲੈਣ ਦੇ ਲਈ ਵੀ ਨਵੀਂ ਜਿਹੜੀ ਹੈ ਉਹ ਨਿਯਮ ਲਾਗੂ ਕਰ ਦਿੱਤੇ ਗਏ ਨੇ। ਜੇਕਰ ਤੁਸੀਂ ATM ਵੀ ਲੈਣਾ ਹੈ ਤਾਂ ਉਸ ਦੇ ਵਿੱਚ ਵੀ ਨਵੇਂ ਨਿਯਮਾਂ ਦੇ ਵਿੱਚ ਬਦਲਾਵ ਕੀਤੇ ਗਏ ਨੇ। ATM ਤੋਂ ਪੈਸੇ ਕਢਵਾਉਣ ਦੇ ਲਈ ਜੋ ਨਿਯਮ ਵੀ ਇਸ ਮਹੀਨੇ ਤੋਂ ਜਿਹੜੇ ਨੇ ਉਹ ਬਦਲ ਗਏ ਨੇ। ਅਪਡੇਟ ਕੀਤੇ ਗਏ ਨਿਯਮਾਂ ਦੇ ਅਨੁਸਾਰ ਜੋ ਮਹਾਨਗਰਾਂ ਦੇ ਵਿੱਚ ਲੋਕ ਮਹੀਨੇ ਵਿੱਚ 3 ਵਾਰ ਮੁਫਤ ATM ਤੋਂ ਪੈਸੇ ਕਢਵਾ ਸਕਣਗੇ, ਤਾਂ ਇਸ ਤੋਂ ਬਾਅਦ ਹਰ ਲੈਣ ਦੇਣ ਤੇ 25 ਰੁਪਏ ਦਾ ਚਾਰਜ ਜਿਹੜਾ ਆ ਉਹ ਲੱਗੇਗਾ। ਜੋ ਪਹਿਲਾਂ 20 ਰੁਪਏ ਲੱਗਦਾ ਸੀ ਤਾਂ ਹੁਣ ਉਸ ਨੂੰ ਵਧਾ ਕੇ 25 ਰੁਪਏ ਕਰ ਦਿੱਤਾ ਗਿਆ। ਜਦੋਂ ਕਿ ਜੇਕਰ ਤੁਸੀਂ ਕਿਸੇ ਹੋਰ ਬੈਂਕ ATM ਤੋਂ ਪੈਸੇ ਕਢਵਾ ਰਹੇ ਹੋ ਤਾਂ 30 ਰੁਪਏ ਚਾਰਜ ਤੁਹਾਨੂੰ ਦੇਣੇ ਪੈਣਗੇ। ਗੈਰ ਮੈਟਰੋ ਦੇ ਵਿੱਚ ਇਹ ਸੀਮਾ 5 ਰੁਪਏ ਹੈ। ਤਾਂ ਹੁਣ ਜਮ੍ਹਾਂ ਕਰਵਾਉਣ ਦੀ ਫੀਸ ਵੀ ਜਿਹੜੀ ਹੈ ਉਹ ਨਿਰਧਾਰਿਤ ਕਰ ਦਿੱਤੀ ਗਈ ਹੈ। ਤਾਂ ਕੋਟਕ ਮਹਿੰਦਰਾ ਦੀ ਜੇਕਰ ਗੱਲ ਕਰੀਏ ਤਾਂ ਕੋਟਕ ਮਹਿੰਦਰਾ ਬੈਂਕ ਨੇ ਆਪਣੇ 811 ਬਚਤ ਖਾਤੇ ਦੇ ਨਿਯਮਾਂ ਦੇ ਵਿੱਚ ਇੱਕ ਸੋਧ ਕੀਤੀ ਹੈ, ਜਿਸ ਦੇ ਵਿੱਚ 10,000 ਰੁਪਏ ਪ੍ਰਤੀ ਮਹੀਨਾ ਤੋਂ ਵੱਧ ਨਕਦੀ ਜਮ੍ਹਾਂ ਕਰਨ ਤੇ 5 ਰੁਪਏ ਪ੍ਰਤੀ ਯਾਨੀ 1000 ਰੁਪਏ ਦਾ ਚਾਰਜ ਲਾਗੂ ਕੀਤਾ ਜਾਏਗਾ।
ATM decline fees ਜਿਹੜੀ ਹੈ ਹੁਣ ਸਿਰਫ ਗੈਰ ਕੋਟਕ ਜੋ ATM ਹੈ ਉਸ ਤੇ 25 ਰੁਪਏ ਲਾਗੂ ਹੋਏਗੀ। ਸਟੈਂਡਿੰਗ ਇੰਸਟਰਕਸ਼ਨ ਫੇਲ ਫੀਸ 200 ਰੁਪਏ ਤੋਂ ਘਟਾ ਕੇ ਜਿਹੜੀ ਆ ਉਹ ਹੁਣ 100 ਰੁਪਏ ਕਰ ਦਿੱਤੀ ਗਈ ਹੈ। ਜੇਕਰ ਗੱਲ ਕਰੀਏ IDFC ਪਹਿਲਾਂ ਕ੍ਰੈਡਿਟ ਕਾਰਡ ਜਿਹੜਾ ਆ ਉਹ ਕਿਹਨਾਂ ਚਾਰਜਾਂ ਦੇ ਉੱਤੇ ਦਿੰਦਾ ਸੀ, ਤਾਂ ਪਹਿਲਾਂ ਕ੍ਰੈਡਿਟ ਕਾਰਡ 20 ਫਰਵਰੀ ਤੋਂ ਕੋਈ ਬਦਲਾਵ ਜਿਹੜੇ ਆ ਉਹਨਾਂ ਦੇ ਵਿੱਚ ਜੋ IDF bank ਦੇ ਵਿੱਚ ਨਹੀਂ ਕੀਤੇ ਜਾਣਗੇ। ਸਟੇਟਮੈਂਟਾਂ ਦੀਆਂ ਤਰੀਕਾਂ ਜਿਹੜੀਆਂ ਉਹ ਬਦਲੀਆਂ ਜਾਣਗੀਆਂ ਤੇ ਜੋ CRED ਅਤੇ Paytm ਵਰਗੇ ਜਿਹੜੇ ਪਲੇਟਫਾਰਮ ਨੇ ਉਹਨਾਂ ਦੇ ਰਾਹੀਂ ਜੋ ਸਿੱਖਿਆ ਭੁਗਤਾਨਾਂ ਲਈ ਨਵੇਂ ਖਰਚੂ ਜਿਹੜੇ ਨੇ ਉਹ ਲਾਗੂ ਹੋਣਗੇ। ਜੇਕਰ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਕਾਰਡ ਬਦਲਣ ਦੀ ਫੀਸ ਵੀ ਹੁਣ 199 ਰੁਪਏ ਉਪਭੋਗਤਾ ਨੂੰ ਟੈਕਸ ਲਗਾ ਕੇ ਜਿਹੜਾ ਆ ਉਸ ਦਾ ਭੁਗਤਾਨ ਕਰਨਾ ਪਏਗਾ। ਤੇ ਹੁਣ ਸਭ ਤੋਂ ਅਹਿਮ ਗੱਲ ਹੈ ਕਿ ਵਿਆਜ ਦਰਾਂ ਦੇ ਉੱਤੇ ਵੀ ਤੁਸੀਂ ਨਜ਼ਰ ਜਿਹੜੀ ਆ ਉਹ ਰੱਖ ਸਕਦੇ ਹੋ, ਕਿਉਂਕਿ 5 ਸਾਲ ਦੇ ਲੰਬੇ ਅਰਸੇ ਤੋਂ ਬਾਅਦ ਰਿਜ਼ਰਵ ਬੈਂਕ ਨੇ ਰੈਪੋ ਰੇਟ ਦੇ ਵਿੱਚ ਕਟੌਤੀ ਕੀਤੀ ਹੈ, ਤਾਂ ਇਸ ਤੋਂ ਬਾਅਦ ਬੈਂਕ ਨੂੰ ਲੋਨ ਨੂੰ ਸਸਤਾ ਕੀਤਾ ਜਾ ਸਕਦਾ ਹੈ। ਤਾਂ ਇਸ ਦੇ ਨਾਲ ਹੀ ਜੋ ਫਿਕਸ ਡਿਪੋਜ਼ਿਟ ਤੇ ਮਿਲਣ ਵਾਲੇ ਵਿਆਜ ਵੀ ਬਦਲਣ ਦੀ ਜਿਹੜੀ ਆ ਉਹ ਸੰਭਾਵਨਾ ਜਤਾਈ ਜਾ ਰਹੀ ਹੈ। ਰੈਪੋ ਦਰ ਉਹ ਵਿਆਜ ਦਰ ਹੈ ਜਿਸ ਤੇ RBI ਬੈਂਕਾਂ ਨੂੰ ਪੈਸੇ ਉਧਾਰ ਦਿੰਦਾ ਹੈ, ਤਾਂ ਜਦੋਂ ਕੇਂਦਰੀ ਦਰ ਇਸ ਨੂੰ ਘਟਾਉਂਦਾ ਹੈ ਤਾਂ ਬੈਂਕਾਂ ਦੀ ਕੀਮਤ ਤੇ ਪੈਸਾ ਉਧਾਰ ਲੈ ਸਕਦੇ ਨੇ। ਹਾਲਾਂਕਿ ਇਸ ਦੇ ਨਾਲ ਜਮ੍ਹਾਂ ਦਰ ਦੇ ਵਿੱਚ ਗਿਰਾਵਟ ਆਉਂਦੀ ਹੈ, ਕਿਉਂਕਿ ਬੈਂਕਾਂ ਨੂੰ ਜੋ ਫੰਡ ਆਕਰਸ਼ਿਤ ਕਰਨ ਲਈ ਉੱਚ ਰਿਟਰਨ ਦੀ ਪੇਸ਼ਕਸ਼ ਕਰਨ ਦੀ ਲੋੜ ਹੁੰਦੀ ਹੈ। ਤੇ ਹੁਣ ਜੇਕਰ ਤੁਹਾਡੇ ਵੀ ਬੈਂਕ ਦੇ ਵਿੱਚ, ਕਿਸੇ ਵੀ ਬੈਂਕ ਦੇ ਵਿੱਚ ਤੁਹਾਡੇ ਪੈਸੇ ਜਮ੍ਹਾਂ ਹਨ, ਤਾਂ ਉਸ ਨੂੰ ਜਾਂ ATM ਲੈਣ ਸੰਬੰਧੀ ਜਾਂ ਡਿਪੋਜ਼ਿਟ ਸੰਬੰਧੀ ਜਿਹੜੀ ਹੈ ਉਹ ਇਹ ਨਿਯਮ ਬਦਲ ਚੁੱਕੇ ਨੇ, ਤਾਂ ਤੁਹਾਨੂੰ ਵਿੱਤੀ ਨੁਕਸਾਨ ਇਸ ਦੇ ਨਾਲ ਹੋ ਸਕਦਾ ਹੈ। ਤਾਂ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।